ਹੁਸ਼ਿਆਰਪੁਰ ਵਿੱਚ ਵਿਕਸਿਤ ਭਾਰਤ ਸੰਕਲਪ ਯਾਤਰਾ ਪੂਰੇ ਜ਼ੋਰਾਂ ਨਾਲ ਚੱਲ ਰਹੀ ਹੈ ਤੇ ਲੋਕਾਂ ਨੂੰ ਜਾਗਰੂਕ ਕਰ ਰਹੀ ਹੈ। ਭਾਰਤ ਸਰਕਾਰ ਦੀਆਂ ਵੱਖ-ਵੱਖ ਯੋਜਨਾਵਾਂ ਤੋਂ ਇਲਾਵਾ ਪ੍ਰਧਾਨ ਮੰਤਰੀ ਗਰੀਬ ਕਲਿਆਣ ਅੰਨ ਯੋਜਨਾ ਦੇ ਲਾਭਪਾਤਰੀਆਂ ਨੇ ਇਸ ਯੋਜਨਾ ਰਾਹੀਂ ਕਣਕ ਮਿਲਣ ਤੇ ਭਾਰਤ ਸਰਕਾਰ ਦਾ ਧੰਨਵਾਦ ਕਰਦਿਆਂ ਮੇਰੀ ਕਹਾਣੀ ਮੇਰੀ ਜ਼ੁਬਾਨੀ ਰਾਹੀਂ ਆਪਣੇ ਵਿਚਾਰ ਸਾਂਝੇ ਕੀਤੇ।
ਵੀ ਹਾਂ, ਅਸੀਂ ਪੰਜ ਜੀ ਹਾਂ। ਮੇਰਾ ਪਿੰਡ ਮੋਰੀ ਚੱਕ ਹੈ। ਸਾਨੂੰ ਹਰ ਮਹੀਨੇ ਪੰਜ ਕਿਲੋ ਦਾਣੇ ਫ੍ਰੀ ਮਿਲਦੇ ਹਨ। ਮੈਂ ਭਾਰਤ ਸਰਕਾਰ ਦੀ ਬਹੁਤ ਧੰਨਵਾਦੀ ਹਾਂ।
ਸਾਨੂੰ ਪ- ਭਾਰਤ ਸਰਕਾਰ ਵੱਲੋਂ ਹਰ ਮਹੀਨੇ ਪ੍ਰਤੀ ਮੈਂਬਰ ਪੰਜ ਕਿਲੋ ਪ੍ਰਤੀ ਅ, ਪ- ਪੰਜ ਕਿਲੋ ਅ, ਕਿਲੋ ਰਾਸ਼ਨ ਫ੍ਰੀ ਮਿਲਦਾ ਹੈ।
ਮੈਂ ਬਲਵਿੰਦਰ ਕੌਰ ਹੈ, ਪਿੰਡ ਮੇਰਾ ਮੋਰੀ ਚੱਕ ਹੈ। ਅਸੀਂ ਚਾਰ ਜੀ ਹੈ। ਸਾਨੂੰ ਹਰ ਮਹੀਨੇ ਪੰਜ ਕਿਲੋ ਦਾਣੇ ਫ੍ਰੀ ਮਿਲਦੇ ਆ। ਮੈਂ ਭਾਰਤ ਸਰਕਾਰ ਦੀ ਬਹੁਤ ਧੰਨਵਾਦੀ ਹਾਂ।
ਹੁਸ਼ਿਆਰਪੁਰ ਵਿੱਚ ਹੁਣ ਤੱਕ ਜ਼ਿਆਦਾਤਰ ਪਿੰਡ ਪੰਚਾਇਤਾਂ ਵਿੱਚ ਵਿਕਸਿਤ ਭਾਰਤ ਸੰਕਲਪ ਯਾਤਰਾ ਦੀਆਂ ਵੈਨਾਂ ਜਾ ਚੁੱਕੀਆਂ ਨੇ।